ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਸਾਡੇ YouTube channel Buttar vlogs ਤੇ।
ਹੂੰ।
ਤਾਂ ਅੱਜ ਆਪਾਂ ਬਣਾਏ ਆ ਸੈਂਡਵਿਚ ਤੇ ਪਿਆਜ਼ ਵਾਲੇ ਪਰੌਂਠੇ। ਤਾਂ ਤੁਹਾਨੂੰ ਸਾਰੀ ਰੈਸਪੀ ਸ਼ੇਅਰ ਵੀ ਕਰਾਂਗੇ ਤਾਂ ਦਿਖਾਵਾਂਗੇ ਵੀ। ਚਲੋ ਹੁਣ ਆਪਾਂ ਦੇਖਦੇ ਹਾਂ।
ਤਾਂ ਹਾਂਜੀ, ਅੱਜ ਅਸੀਂ ਬਣਾ ਰਹੇ ਹਾਂ ਪਿਆਜ਼ ਵਾਲੇ ਪਰੌਂਠੇ। ਪਹਿਲਾਂ ਆਪਾਂ ਪਿਆਜ਼, ਤਿੰਨ ਚਾਰ ਪਿਆਜ਼ ਲਏ ਆਪਾਂ, ਐਂ ਬਰੀਕ ਲੱਛੇਦਾਰ ਕੱਟ ਲਏ ਇਹਨਾਂ ਨੂੰ। ਜਿਹਦੇ ਸਬਜ਼ੀ ਥੋੜ੍ਹੀ ਹੋਵੇ ਜਾਂ ਵੈਸੇ ਵੀ ਮਨ ਕਰੇ ਖਾਣ ਨੂੰ, ਤਾਂ ਬਹੁਤ ਟੇਸਟੀ ਪਰੌਂਠੇ ਬਣਦੇ ਆ। ਅਸੀਂ ਤਾਂ ਬਹੁਤ ਵਾਰੀ ਬਣਾਏ ਆ। ਸੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਇਹਨਾਂ ਦੀ। ਇਹਦੇ 'ਚ ਪਾਵਾਂਗੇ ਆਪਾਂ ਹੁਣ ਨਮਕ, ਥੋੜ੍ਹਾ ਮਸਾਲਾ, ਥੋੜ੍ਹੀ ਲਾਲ ਮਿਰਚ ਪਾਵਾਂਗੇ ਤੇ ਚਾਟ ਮਸਾਲਾ। ਤੁਸੀਂ ਜੇ ਕਾਲੀ ਮਿਰਚ ਪਾਉਣੀ ਹੋਵੇ ਤੁਸੀਂ ਪਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਥੋੜ੍ਹਾ ਜਿਹਾ ਕਰਾਂਗੇ ਆਪਾਂ ਬੇਸਨ ਐਡ ਇਹਦੇ 'ਚ, ਥੋੜ੍ਹਾ ਜਿਹਾ ਪਾਉਣਾ ਬੇਸਨ।
ਇਹਦੇ ਨਾਲ ਫਿਰ ਜੁੜ ਜਾਂਦੇ ਆ, ਖਿੱਲਰਦੇ ਨਹੀਂ।
ਹੂੰ ਫਿਰ ਵਧੀਆ ਮਤਲਬ ਪੇਸਟ ਵਧੀਆ ਜੁੜ ਜਾਂਦਾ, ਖਿੱਲਰਦਾ ਨੀਗਾ। ਲਓ ਜੀ, ਇਹ ਦਹੀਂ ਨਾਲ ਵੀ ਖਾ ਸਕਦੇ, ਮੱਖਣੀ ਨਾਲ, ਪਰ ਇੱਥੇ ਖਾਧੇ ਜਾ ਰਹੇ ਆ ਮਲਾਈ ਨਾਲ। ਕਿਵੇਂ ਬਣੇ ਹੈ? ਤਾਂ ਹਾਂਜੀ, ਆਪਾਂ ਬਣਾ ਰਹੇ ਹਾਂ ਅੱਜ ਸੈਂਡਵਿਚ। ਉਹਦੇ ਵਾਸਤੇ ਆਪਾਂ ਲਏ ਆ ਟਮਾਟਰ ਕੱਟੇ ਆ, ਪਿਆਜ਼, ਹਰੀ ਮਿਰਚ ਤੇ ਗਾਜਰਾਂ ਨੂੰ ਕਰ ਰਹੇ ਕੱਦੂਕਸ਼, ਤੇ ਵਿੱਚ ਪਾਵਾਂਗੇ ਆਲੂ, ਉਹ ਉਬਲੀ ਜਾਂਦੇ ਆ। ਪਿਆਜ਼ ਤੇ ਹਰੀ ਮਿਰਚ ਬਰੀਕ ਬਰੀਕ ਕੱਟ ਲਈ ਸੀ, ਟਮਾਟਰ ਵੀ ਬਰੀਕ ਕੱਟ ਲਿਆ ਸੀ, ਤੇ ਜਿਹੜੀ ਗਾਜਰ ਨੂੰ ਆਪਾਂ ਕੱਦੂਕਸ਼ ਕਰੀ ਜਾਂਦੇ ਆ। ਕਿੰਨੀਆਂ ਗਾਜਰਾਂ ਪਾਵਾਂਗਾ? ਦੋ?
ਇੱਕ ਹੀ ਪਊ।
ਇੱਕ।
ਇੱਕ ਹੀ।
ਲੋ ਜੀ, ਆਪਣਾ ਸੈਂਡਵਿਚ ਵਾਲਾ ਮਟੀਰੀਅਲ ਤਿਆਰ ਹੋਇਆ।
ਆਲੂ ਉਬਲੇ ਹੁਣ ਚੱਲ ਪਾ ਦਾਂਗੇ ਇਹਨੂੰ ਬਿਨਾਂ ਆਲੂਆਂ ਤੋਂ ਦੇ ਦੇ ਬਣਾ ਲਈ।
ਨਵੂ ਖਾਊਗੀ ਬਿਨਾਂ ਆਲੂਆਂ ਤੋਂ, ਹਨਾ ਨਵੂ? ਨਹੀਂ ਖਾਂਦੀ ਗੀ।
ਕਿ ਆਲੂਆਂ ਵਾਲੇ ਖਾਏਂਗੀ? ਹਾਂ, ਗੰਢਿਆਂ ਵਾਲੇ ਖਾ ਲਏਗੀ?
ਤਾਂ ਇੱਥੇ ਆਪਣੇ ਆਲੂ ਉਬਲੀ ਜਾਂਦੇ ਆ ਜੀ। ਹਾਂਜੀ, ਅਸੀਂ ਲਏ ਬ੍ਰੈਡ, ਸਵੀਟ ਕੋਰਨ ਜਿਹੜੇ ਇਹ ਥੋੜ੍ਹੇ ਜਿਹੇ ਅਸੀਂ ਗਰਮ ਪਾਣੀ 'ਚ ਉਬਾਲਾਂਗੇ, ਇਹ ਵੀ ਪਾਵਾਂਗੇ ਵਿੱਚ। ਇੱਧਰ ਆਲੂ ਵੀ ਉਬਲੀ ਜਾਂਦੇ ਆ, ਇੱਧਰ ਮਟੀਰੀਅਲ ਵੀ ਹੋ ਗਿਆ ਸਾਰਾ ਤਿਆਰ। ਤਾਂ ਹਾਂਜੀ, ਆਪਣੇ ਸਵੀਟ ਕੋਰਨ ਉਹ ਥੋੜ੍ਹੇ ਗਰਮ ਪਾਣੀ 'ਚ ਉਬਾਲ ਲਏ ਸੀਗੇ। ਇੱਧਰ ਆਲੂ ਵੀ ਉਬਲ ਗਏ ਸੀ, ਛਿੱਲੀ ਜਾਂਦੇ ਆ।
ਤਾਂ ਆਲੂ ਉਬਲੇ ਸੀ, ਆਪਾਂ ਛੋਟੇ ਛੋਟੇ ਪੀਸ 'ਚ ਕੱਟ ਲਏ ਆਲੂ। ਉਹ ਨਵੂ ਵਾਸਤੇ, ਉਹ ਪਿਆਜ਼ ਨਹੀਂ ਖਾਂਦੀ ਗੀ। ਅਸੀਂ ਸੁਬਾਹ ਪਿਆਜ਼ ਵਾਲੇ ਪਰੌਂਠੇ ਵੀ ਬਣਾਏ ਸੀ, ਉਹ ਵੀ ਅਸੀਂ ਵੀਡੀਓ ਵਿੱਚ ਹੀ ਪਾਵਾਂਗੇ। ਚਾਟ ਮਸਾਲਾ ਪਾਤਾ, ਕਾਲੀ ਮਿਰਚ। ਤਾਂ ਹੁਣ ਆਪਾਂ ਪਾਵਾਂਗੇ ਕਾਲੀ ਮਿਰਚ।
ਤਾਂ ਥੋੜਾ ਕੁ ਪਾਈ ਸੌਸ ਵੀ ਹੁੰਦਾ।
ਹੁਣ ਪਾਵਾਂਗੇ ਆਪਾਂ ਨਮਕ। ਇੱਧਰ ਵੀ ਪਾਤਾ ਦੋ ਮਟੀਰੀਅਲ। ਲਾਲ ਮਿਰਚ।
ਨਹੀਂ ਪੈ ਗਿਆ।
ਇਹ ਤਾਂ ਰਹਿ ਨਹੀਂ ਦੇ, ਖਾਂਦੀ ਖਾਣੀ ਨਹੀਂ।
ਸੌਸ।
Tomato sauce.
ਸੋ
ਹੁਣ ਆਪਾਂ ਪਾਵਾਂਗੇ ਇਹ 'ਚ ਕਿਸਾਨ ਦੀ ਟਮਾਟੋ ਸੌਸ।
ਇਹ ਕਿਵੇਂ ਪਤਲੀ ਜਿਹੀ ਹੋਈ ਪਈ?
ਹੂੰ
ਇਹ ਕਿਵੇਂ?
ਕਿਸਾਨ ਦੀ ਟਮਾਟੋ ਸੌਸ ਪਾਤੀ ਆਪਾਂ ਵਿੱਚ ਤੇ ਨਾਲੇ ਪਾਵਾਂਗੇ ਆਪਾਂ ਜਿੰਜਰ ਗਾਰਲਿਕ ਪੇਸਟ।
ਸੌਸ ਵਿੱਚ ਲਾ ਲਾ ਕੇ ਸੌਸ। ਇਹਨਾਂ ਦਾ ਪਤਾ ਨਹੀਂ ਕਿਵੇਂ ਟੁੱਕੇ ਜਾਂਦੇ ਮਾੜੇ ਮਾੜੇ ਬ੍ਰੈਡ ਉੱਤੇ।
ਸਹੀ ਨਹੀਂ ਹੁੰਦੇ।
ਕਰੀਮ ਤਾਂ ਨਹੀਂ ਅੱਜ ਆਪਣੇ ਹੈ, ਮਲਾਈ ਤਾਂ ਨਹੀਂ?
ਮਲਾਈ ਤਾਂ ਮੈਂ ਰਿੜਕ ਲਈ ਸੀ।
ਉਹ ਦੁੱਧ ਤੇ ਕਰੀਮ ਜੀ ਉੱਪਰ ਗਿੱਲੇ ਜਿਹੇ ਹੋ ਜਾਣਗੇ ਬਾਹਰ।
ਇਹਨੂੰ ਫਿਰ ਮਿਕਸ ਕਰ ਲੈਣਾ।
ਜਮਾਂ ਹੀ ਮਾੜੇ ਮਾੜੇ ਬ੍ਰੈਡ ਬਣਾਉਂਦੇ, ਜਮਾਂ ਹੀ ਨਮੂਨਾ ਹੀ ਬਣਾਉਂਦੇ ਬ੍ਰੈਡਾਂ ਦਾ। ਤਾਂ ਮੈਂ ਕਿਹਾ ਦੋ ਪੈਕਟ ਲਈ, ਇੱਕ ਪੈਕਟ ਨਾਲ ਕੀ ਬਣ।
ਲਓ ਜੀ, ਇਹ ਨਵੂ ਦਾ ਸੈਂਡਵਿਚ ਆ।
ਮੱਖਣੀ ਦੇ ਦੇ ਮਾੜੀ ਜਿਹੀ ਤੇ ਬਾਕੀ ਲਾ ਦੇ, ਮੱਖਣੀ ਨਾਲ ਸਵਾਦ ਬਣਦੀ।
Oh, hit that bass line nice and slow. Ooh, yeah. Talk box singing, let the rhythm flow. Uh-huh. Palm tree swaying, do you feel that breeze? Rolling down the boulevard, feeling at ease.
ਲਓ, ਇਹ ਸਿੰਪਲੀ ਬਣਾਇਆ ਸੀ ਇਹ ਨਵੂ ਨਵੂ ਵਾਲੇ ਆ।
Cruising, moving on that West Coast ride. Say barbecue flames and the ocean tide.
ਹੁਣ ਖਾ ਵੀ ਲਊਗੀ। ਲੱਛਣ ਵਾਲੇ ਕਰਦੀ ਆ, ਗੇੜਾ ਵੇਖੀ ਦਿੰਦੀ।
ਹੁਣ ਤਾਂ ਦੋਨਾਂ ਕੁਛ ਬਣਨਾ ਨੀ ਤਿੰਨਾਂ ਨਾਲ।
ਲਓ ਜੀ, ਹੁਣ ਪਿਆਜ਼ ਵਾਲੇ, ਟਮਾਟਰ ਵਾਲੇ ਸੈਂਡਵਿਚ।
ਇਹ ਬਾਹਲੇ ਸਵਾਦ ਬਣਦੇ, ਨਾਲੇ ਹਲਕੇ ਹੁੰਦੇ।
ਹੂੰ, ਹਲਕੇ ਹਾਂ।
ਤਲੇ ਤਲਿਆਂ ਨਾਲ ਤਾਂ ਇਹ ਚੰਗੇ ਰਹਿੰਦੇ, ਵਧੀਆ। ਇਹ ਰੋਜ਼ ਦਾ ਤਲ ਕੇ ਦੇ ਸਾਰਾ ਕੁਛ।
ਕੱਲ ਵਿੱਕੀ ਨੇ ਰੋਟੀਆਂ ਦੇ ਰੋਲ ਬਣਾਏ ਸੀ, ਉਹ ਕਿੱਡੇ ਸਵਾਦ ਬਣੇ ਸੀ।
ਉਹ ਵੀ ਐਂ ਹੀ ਬਣਾਏ ਸੀ ਉਹਨੇ।
ਕੱਲ ਵਿੱਕੀ ਨੇ ਰੋਟੀਆਂ 'ਚ ਆਹ ਸਾਰਾ ਮਟੀਰੀਅਲ ਪਾ ਕੇ ਬਣਾਈ ਸੀ ਰੋਲ, ਬੜੀ ਟੇਸਟੀ ਬਣੀ ਸੀ।
ਫਿਰ ਬਾ ਵਿੱਚ ਹੀ ਪਾ ਲੈਣੀ ਸੀ ਇਹਨਾਂ ਦੇ ਸਾਰਿਆਂ ਦੇ, ਫਿਰ ਮਲਾਈ ਨਾਲ ਵਧੀਆ ਬਣੀ।
ਹਾਂ, ਮਾਇਓਨੀਜ਼ ਦੀ ਥਾਂ ਤੇ ਮਲਾਈ ਵਧੀਆ ਲੱਗਦੀ ਆ।
ਮਲਾਈ ਵਧੀਆ ਲੱਗਦੀ।
ਲਓ ਜੀ, ਵਿੱਕੀ ਦਾ ਸੈਂਡਵਿਚ ਹੋ ਗਿਆ ਤਿਆਰ। ਹੁਣ ਪਾਵਾਂਗੇ ਸੌਸ।
ਮੈਂ ਉਹਨੂੰ ਪੁੱਛ ਲਿਆ ਹੁਣ ਰੱਜ ਗਈ ਆ ਆ ਉਹਦਾ ਪਿਆ ਇੱਕ ਨਵ ਦਾ ਹੋਰ ਪਿਆ।
ਨੋ ਨਾ ਵੀ ਨੋ, ਕਿਵੇਂ ਬਣੇ ਆ? ਬਹੁਤ ਸਵਾਦ। ਹਾਂਜੀ, ਆ ਲਓ ਫੜੋ। ਵਿਕਰਮਜੀਤ ਨੂੰ ਹਨੇਰੇ ਹਨੇਰਾ ਹੀ ਪਸੰਦ ਆ ਤੈਨੂੰ? ਲਾਈਟ ਤਾਂ ਛੱਡ ਦਿਆ ਕਰ। ਲਓ ਜੀ, ਵਿੱਕੀ ਸਿੰਘ ਵੀ ਖਾ ਰਹੇ ਆ। ਕਿਵੇਂ ਬਣਿਆ ਪੁੱਤ? ਟੇਸਟੀ ਬਣਿਆ? ਇਹਦੇ ਤੇ ਤੁਸੀਂ ਪੇਸਟ 'ਚ ਮਾਇਓਨੀਸ ਦੀ ਥਾਂ ਤੇ ਘਰ ਦੀ ਮਲਾਈ ਵੀ ਯੂਜ਼ ਕਰ ਸਕਦੇ ਹੋ।
ਉਹਦਾ ਨਾਲ ਬੜਾ ਸਵਾਦ ਲੱਗਦਾ।
ਸਾਡੇ ਕੋਲੇ ਅੱਜ ਹੈ ਨਹੀਂ ਸੀ, ਅਸੀਂ ਸੁਬਾਹ ਮਤਲਬ ਉਹਦੀ ਮੱਖਣੀ ਬਣਾ ਲਈ ਸੀਗੀ, ਨਹੀਂ ਤਾਂ ਅਸੀਂ ਉਹ ਵੀ ਵਿੱਚ ਪਾਉਣੀ ਸੀ। ਬਹੁਤ ਮਤਲਬ ਟੇਸਟੀ ਬਣਦਾ ਹੈਗਾ ਪੇਸਟ ਮਲਾਈ ਨਾਲ ਤਾਂ ਉਦੋਂ ਵੀ ਵਧੀਆ ਲੱਗਦਾ।
ਆ ਵੀ ਕਹਿੰਦੇ ਆ ਆ ਨਵ ਮੰਗੀ ਜਾਂਦੀ।